ਆਪਣੇ ਤਿੰਨ ਪੀੜ੍ਹੀਆਂ ਹੋ ਗਈਆਂ, ਤਿੰਨਾਂ ਪੀੜ੍ਹੀਆਂ ਦੇ ਵਿੱਚ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕੱਸੀ ਦੇ ਪਾਣੀ ਨਾਲ, ਨਹਿਰੀ ਪਾਣੀ ਨਾਲ ਆਪਾਂ ਪਨੀਰੀ ਬੀਜਣ ਲੱਗੇ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਸਾਨੂੰ ਸੂਆ ਪੱਕਾ ਬਣਾ ਕੇ ਦਿੱਤਾ, ਜਿਹੜਾ ਸਾਡੇ ਬਿਲਕੁਲ ਪਾਣੀ ਨਹੀਂ ਹੁੰਦਾ ਸੀ। ਸੱਤਰ ਸਾਲ ਤੋਂ ਸੂਆ ਉਹ ਬੰਦ ਪਿਆ ਸੀ, ਲੋਕਾਂ ਦਾ ਨਾਲਾ ਬਣਾਇਆ ਹੋਇਆ ਸੀ ਉਹ ਸੂਏ ਦਾ। ਉਹ ਸੂਆ ਦੋ ਸਾਲ ਪਹਿਲਾਂ ਬਣਾ ਕੇ ਦਿੱਤਾ। ਹੁਣ ਐਤਕੀ ਸੀਜ਼ਨ ਦੇ ਵਿੱਚ ਆਹ ਖਾਲੇ ਪੱਕੇ ਕਰਕੇ ਦਿੱਤੇ। ਮੋਟਰ ਆਪਣੀ ਹੋ ਸੀਗੀ, ਲਾਈਟ ਚੱਲੀ ਜਾਂਦੀ ਆ ਪਰ ਮੋਟਰ ਬੰਦ ਆ। ਠੀਕ ਹੈ ਬਾਈ ਜੀ, ਲਾਈਟ ਚੱਲੀ ਜਾਂਦੀ ਬੰਦ ਆ, ਪਰ ਸਾਨੂੰ ਵੀਡੀਓ ਬਣਾਉਂਦੇ ਆ ਅਸੀਂ, ਇੰਨੀ ਖੁਸ਼ੀ ਨਾਲ ਬਣਾਉਂਦੇ ਆ ਵੀ ਜ਼ਿੰਦਗੀ 'ਚ ਪਹਿਲੀ ਵਾਰ ਪਨੀਰੀ ਕੱਸੀ ਦੇ ਪਾਣੀ ਨਾਲ ਬੀਜਣ ਲੱਗੀ। ਪਹਿਲੀ ਵਾਰ ਸੱਤਰ ਸਾਲ ਤੋਂ ਬਾਅਦ ਪਾਣੀ ਆਇਆ, ਯਾਨੀ ਇਹ ਤੋਂ ਅੱਜ ਤੋਂ ਸੱਤਰ ਸਾਲ ਪਹਿਲਾਂ ਪਾਣੀ ਹੁੰਦਾ ਹੁੰਦਾ ਸੀ, ਐਂ ਦਾਦਾ ਦੱਸਦਾ ਹੁੰਦਾ ਸੀ। ਉਦੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਦੋਧਰ ਤੋਂ ਲੈ ਕੇ ਛੇਆਂ ਸੱਤਾਂ ਪਿੰਡਾਂ ਨੂੰ ਸੂਆ ਪੱਕਾ ਕਰਕੇ ਦਿੱਤਾ, ਕੋਈ ਇੱਕ ਪਿੰਡ ਨੂੰ ਨਹੀਂ। ਫੇਰ ਸਾਰੇ ਪਿੰਡਾਂ ਦੇ ਵਿੱਚ ਖਾਲ ਪੱਕੇ ਹੋਈ ਜਾਂਦੇ ਆ ਦੋਧਰ ਤੋਂ ਲੈ ਕੇ ਜਿਹੜੇ ਪਿੱਛੇ ਤੱਕ। ਆਪਣੀਆਂ ਮੋਟਰਾਂ ਬੰਦ ਆ, ਪਾਣੀ ਲਾਈ ਜਾਂਦੇ ਆ, ਕੱਸੀ ਦੇ ਪਾਣੀ ਨਾਲ ਪਨੀਰੀ ਬੀਜੀ ਜਾਂਦੇ ਆ। ਦਿਨੇ ਮੱਕੀ ਨੂੰ ਪਾਣੀ ਲਾ ਕੇ ਹਟੇ ਆ, ਵਾਰੀ ਵਾਰੀ ਕਿਸਾਨ ਭਰਾ ਪਾਣੀ ਲਾਈ ਜਾਂਦੇ ਆ। ਅਸੀਂ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਦਾ।